ਆਮ ਆਦਮੀ ਪਾਰਟੀ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ। ਆਮ ਆਦਮੀ ਪਾਰਟੀ ਜਿੰਦਾਬਾਦ। ਸ੍ਰੀ ਅਮਨ ਅਰੋੜਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਹਾਂਜੀ ਸਰ ਜੀ, ਕੀ ਨਾਮ ਹੈ ਆਪਣਾ?
ਰੂਪ ਸਿੰਘ ਜੀ।
ਕਿੰਨੇ ਨੰਬਰ ਵਾਰਡ ਤੋਂ ਤੁਸੀਂ ਖੜੇ ਹੋਏ ਹੋ?
11 ਨੰਬਰ ਵਾਰਡ ਤੋਂ।
ਹਾਂਜੀ, ਕੀ ਕਹਿਣਾ ਜੀ ਆਪਣੇ ਵੋਟਾਂ ਬਾਰੇ, ਕੀ ਕਹਿਣਾ ਤੁਸੀਂ ਆਪਣੇ?
ਵੋਟਾਂ ਬਾਰੇ ਵਧੀਆ ਮਾਹੌਲ ਹੈ ਜੀ, ਕੰਮ ਧੰਦੇ ਵਧੀਆ ਕਰਵਾਏ ਨੇ ਜੀ।
ਚੋਣ ਨਿਸ਼ਾਨ ਕੀ ਹੈ ਜੀ ਆਪਣਾ?
ਝਾੜੂ ਹੈ ਜੀ।
ਝਾੜੂ। ਅੱਛਾ, ਟੋਟਲ ਵੋਟ ਕਿੰਨੀ ਹੈ ਜੀ ਆਪਣੀ?
ਟੋਟਲ ਵੋਟ ਆ ਜੀ 608 ਵੋਟਾਂ ਨੇ ਜੀ।
ਅੱਛਾ ਜੀ, ਤੁਹਾਨੂੰ ਕੀ ਲੱਗਦਾ, ਜਿੱਤੋਗੇ ਜੀ?
ਹਾਂਜੀ।
ਜਿੱਤ ਕੇ ਤੁਸੀਂ ਕਿਹੜੇ ਕਿਹੜੇ ਕੰਮ ਕਰੋਗੇ ਜੀ?
ਜੋ ਵੀ ਮੇਰੇ ਵਾਰਡ ਦਾ ਵਿਕਾਸ ਦਾ ਕੰਮ ਹੋਊਗਾ ਜੀ, ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ।
ਅੱਛਾ, ਜਿਹੜੇ ਅਧੂਰੇ ਕੰਮ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਜੀ, ਕਿਹੜੇ ਕਿਹੜੇ ਨੇ?
ਜਿਹੜੇ ਵੀ ਰਹਿੰਦੇ ਨੇ, ਕਿਸੇ ਦੀ ਵੀ ਐਪਲੀਕੇਸ਼ਨ ਲੱਗੂ ਜਾਂ ਰਹਿੰਦਾ ਕੋਈ ਪਿਛਲਾ, ਸਭ ਕਰਵਾਵਾਂਗੇ।
ਅੱਛਾ, ਮੇਨ ਸਮੱਸਿਆ ਆਪਣੀ ਕੀ ਹੈ ਜੀ, ਕੋਈ ਜਿਹੜੀ ਹੈ ਡਿਮਾਂਡ?
ਕਿਵੇਂ ਜੀ?
ਕੀ ਕਰਨਾ ਚਾਹੁੰਦੇ ਹੋ ਤੁਸੀਂ ਆਪਣੇ ਜਿੱਤ ਕੇ?
ਜਿੱਤ ਕੇ ਬਾਅਦ ਵਿਕਾਸ ਹੀ ਕਰਨੇ ਨੇ ਜੀ ਆਪਾਂ ਲੋਕਾਂ ਦੇ, ਜੋ ਵੀ ਕੰਮ ਹੋਏ ਭਲੇ ਕਰਨੇ ਨੇ, ਹੋਰ ਕੁਛ ਨਹੀਂ। ਅੱਜ ਤੱਕ ਕਰੇ ਵੀ ਨਹੀਂ, ਠੀਕ ਹੈ ਜੀ।
ਕਿੰਨਾ ਚਿਰ ਹੋ ਗਿਆ ਜੀ ਰਾਜਨੀਤੀ ਦੇ ਵਿੱਚ ਤੁਹਾਨੂੰ?
ਮੈਂ ਰਾਜਨੀਤੀ ਦੇ ਵਿੱਚ ਬਾਬੂ ਭਗਵਾਨ ਦਾਸ ਵੇਲੇ 1992 ਵੇਲੇ ਦਾ ਨਾਲ ਹਾਂ ਜੀ।
ਇਹਨਾਂ ਦੇ ਨਾਲ ਹੀ ਹੋ ਜੀ?
ਹਾਂਜੀ, 1992 ਤੋਂ ਨਾਲ ਹਾਂ ਜੀ।
ਇਹ ਸਰਕਾਰ ਦੇ ਨਾਲ?
ਇਹ ਸਰਕਾਰ ਇਹਦੇ ਪਹਿਲੇ ਜਦੋਂ ਬਾਬੂ ਭਗਵਾਨ ਦਾਸ ਦੇ ਨਾਲ ਹਾਂ ਜੀ।
ਪਾਰਟੀ ਦੇ ਨਾਲ? ਪਾਰਟੀ ਦੇ ਨਾਲ ਜੁੜੇ ਹੋਏ ਹੋ ਜੀ?
ਇਹਨਾਂ ਦੇ ਨਾਲ।
ਕਿੰਨਾ ਚਿਰ ਹੋ ਗਿਆ ਜੁੜੇ ਨੂੰ?
1992।
1992 ਚ ਜੁੜੇ ਹੋਏ। ਹਾਂਜੀ, ਕੀ ਨਾਮ ਹੈ ਜੀ ਆਪਣਾ? ਕਿੰਨੇ ਨੰਬਰ ਵਾਰਡ 'ਚ ਖੜੇ ਹੋ?
11 ਨੰਬਰ।
ਇਹ ਜਿਹੜਾ ਰੂਪ ਸਿੰਘ ਜੀ ਆਪਣੇ ਵੋਟਾਂ ਦੇ ਵਿੱਚ ਖੜੇ ਨੇ, ਕੀ ਕਹਿਣਾ ਜੀ ਇਹਨਾਂ ਬਾਰੇ?
ਮੈਂ ਬਸ ਇਹਨਾਂ ਲਈ ਇਹੀ ਕਹਿਣਾ ਚਾਹੁੰਦੀ ਹਾਂ, ਜੋ ਵੀ ਇਹਨਾਂ ਨੇ ਪਹਿਲਾਂ ਕੰਮ ਕੀਤੇ ਨੇ, ਬਹੁਤ ਚੰਗੇ ਕੀਤੇ ਨੇ। ਬਹੁਤ ਸਮੇਂ ਤੋਂ ਇਹ ਰਾਜਨੀਤੀ ਦੇ ਵਿੱਚ ਆਏ ਹੋਏ ਨੇ ਤੇ ਬਹੁਤ ਵਧੀਆ ਕੰਮ ਕੀਤੇ ਹੋਏ ਨੇ। ਅੱਜ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਹਾਂ। ਅੱਗੇ ਵੀ ਇਹ ਸਾਡੇ ਨਾਲ ਹੈਲਪ ਕਰਦੇ ਰਹੇ ਨੇ ਤੇ ਹੁਣ ਤੱਕ ਵੀ ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੋਈ ਹੈ। ਬਸ ਇਹਨਾਂ ਦਾ ਅਸੀਂ ਜਿਤਾ ਕੇ ਇਹਨਾਂ ਦਾ ਸਹਿਯੋਗ ਕਰਾਂਗੇ, ਇਹਨਾਂ ਨਾਲ ਖੜੇ ਹਾਂ ਜੀ।
ਤੁਸੀਂ ਪੂਰੇ ਵੀ ਮਨ ਤਨ ਦੇ ਨਾਲ ਇਹਨਾਂ ਦੇ ਨਾਲ ਖੜੇ ਹੋ?
ਹਾਂਜੀ ਸਰ, ਅਸੀਂ ਸਭ ਇਹਨਾਂ ਦੇ ਨਾਲ ਖੜੇ ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹ ਰੂਪ ਸਿੰਘ ਜੀ ਬਾਰੇ?
ਰੂਪ ਬਾਰੇ ਬਹੁਤ ਵਧੀਆ ਕਾਰੋਬਾਰ ਕਰਦਾ ਜੀ, ਹਰੇਕ ਬੰਦੇ ਨਾਲ ਤੁਰਦਾ ਇਹ। ਜਿਹੜਾ ਵੀ ਕੋਈ ਕੰਮ ਹੈ ਵਿਹੜੇ ਦਾ, ਹਰ ਇੱਕ ਕੰਮ ਕਰਦਾ ਹੈ, ਭੱਜ ਕੇ ਜਾਂਦਾ ਹਰੇਕ ਨਾਲ, ਵਧੀਆ ਸਹਿਯੋਗ ਦਿੰਦਾ ਇਹ।
ਪਿਛਲੇ ਸਾਲਾਂ ਤੋਂ ਸੇਵਾ ਦੇ ਵਿੱਚ।
ਹਾਂ, ਪਿਛਲੇ ਸਾਲਾਂ ਜਦੋਂ ਦੀ ਇਹ ਪਾਰਟੀ 'ਚ ਰਲਿਆ ਹੈ, ਵਧੀਆ ਸਹਿਯੋਗ ਦੇ ਰਿਹਾ, ਹਰ ਇੱਕ ਬੰਦੇ ਦਾ ਕੰਮ ਕਰਦਾ, ਹਰ ਇੱਕ ਨਾਲ ਚੱਲਦਾ ਭੱਜ ਕੇ। ਅਸੀਂ ਇਹਨੂੰ ਜਿਤਾਵਾਂਗੇ ਵਧੀਆ, ਇਹਦੇ ਨਾਲ ਪਾਵਾਂਗੇ, ਅੱਗੇ ਵਾਸਤੇ ਵਧੀਆ ਕਾਰੋਬਾਰ ਕਰੂਗਾ ਜੀ।
ਠੀਕ ਹੈ।
ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ। ਆਮ ਆਦਮੀ ਪਾਰਟੀ ਜਿੰਦਾਬਾਦ। ਸ੍ਰੀ ਅਮਨ ਅਰੋੜਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ।